ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਹਿਲਾਂ ਵੀ ਕਈ ਵੀਡੀਓ ਆਪਣੇ ਚੈਨਲ ਤੇ ਅਪਲੋਡ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ। ਬਾਈ ਦੇ ਅੱਜ ਪੰਜ ਨਗ ਸੇਲ ਨੇ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਕ੍ਰਿਸ਼ਨ ਸਿੰਘ ਜੀ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਠੀਕ ਆ ਜੀ। ਆਪ ਆਰਓ ਫਿਲਟਰ ਕੋਲ ਘਰ ਆ ਬਾਈ ਦਾ।
ਨੇੜੇ ਆਰਓ ਫੈਕਟਰ ਦੇ ਘਰ ਆ ਜੀ।
ਆਪਾਂ ਪਹਿਲਾਂ ਹੀ ਵੀਡੀਓ ਪਾਈਆਂ ਸੀ, ਕੀ ਰਿਸਪੌਂਸ ਰਿਹਾ ਜੀ?
ਬਹੁਤ ਵਧੀਆ ਰਿਹਾ ਜੀ, ਦੂਜੇ ਦਿਨ ਹੀ ਵਿਕ ਗਏ ਸਾਰੇ।
ਠੀਕ ਆ ਜੀ। ਅੱਜ ਆਪਣੇ ਪੰਜ ਨਗ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਤਿੰਨ ਦਿਨ ਹੋ ਗਏ ਸੂਈ ਨੂੰ, ਤੇ ਸੂਈ ਸੀ ਉਹਦੇ ਤੇ ਬੱਚਾ ਮੈਂ ਖੁੱਲਾ ਛੱਡਤਾ ਤੇ ਉਹ ਜ਼ਿਆਦਾ ਦੁੱਧ ਚੋਂ ਕੇ ਮਰ ਗਿਆ।
ਹਾਂਜੀ, ਠੀਕ ਹੈ ਜੀ। ਬੱਚਾ ਕੀ ਸੀ? ਬੱਚਾ ਸੀ?
ਵੱਛਾ ਸੀ, ਵੱਛਾ। ਉਹਦੀ ਫੋਟੋ ਹੈਗੀ ਆਪਣੇ ਕੋਲੇ, ਜੇਰ ਦੀ ਫੋਟੋ ਹੈਗੀ ਆ, ਬੱਚੇ ਦੀ ਫੋਟੋ ਹੈਗੀ ਆ, ਸੂੰਦੀ ਦੀ ਫੋਟੋ ਹੈਗੀ ਆ ਸਾਰੀ।
ਬੱਚਾ ਸੀ। ਠੀਕ ਹੈ, ਠੀਕ ਆ ਜੀ, ਠੀਕ ਆ।
ਚਾਰ ਦਿਨਾਂ ਦੀ ਗੱਲ ਆ ਜੀ।
ਬਾਈ ਕਹਿੰਦਾ ਚਾਰ ਦਿਨ ਹੋ ਗਏ ਗਾਂ ਸੂਈ ਨੂੰ, ਬੱਚਾ ਐਕਸਪਾਇਰੀ ਹੋ ਗਿਆ। ਬਾਈ ਕੋਲ ਫੋਟੋ ਵਗੈਰਾ ਵੀਡੀਓ ਵਗੈਰਾ ਹੈਗੀਆਂ, ਜੇ ਕੋਈ ਵੀਰ ਦੇਖਣਾ ਚਾਹੁੰਦਾ ਤਾਂ ਬਾਈ ਕੋਲੋਂ ਲੈ ਸਕਦਾ ਏ। ਤੇ ਕਿੰਨੇ ਕਿਲੋ ਦੁੱਧ ਤਿਆਰ ਆ ਜੀ?
ਇਹ ਗਿਆਰਾਂ ਕਿਲੋ ਦੁੱਧ ਤਿਆਰ ਹੈ ਜੀ ਹੁਣ।
ਠੀਕ ਆ ਜੀ। ਕਿੰਨਵੇਂ ਸੂਏ ਸੂਈ ਆ ਜੀ?
ਪਹਿਲੇ ਸੂਏ ਜੀ, ਪਹਿਲੇ।
ਪਹਿਲੇ ਸੂਏ ਸੂਈ ਆ। ਤੋਰ ਕੇ ਦਿਖਾ ਦਿਓ ਜੀ। ਗਿਆਰਾਂ ਕਿਲੋ ਦੁੱਧ ਤਿਆਰ ਆ ਜੀ। ਕੋਈ ਵੀ ਵੀਰ ਆਪਦੀ ਚਵਾਈ ਕਰਨੀ ਚਾਹੁੰਦਾ ਹੋਵੇ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦਾ ਏ। ਬਾ ਬੰਦ ਹੋ ਜੀ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਨਿਖੜਵੇਂ। ਠੰਡੀ ਸੀਲ ਆ ਜੀ?
ਹਾਂਜੀ, ਬਹੁਤ ਖੁਸ਼ੀ।
ਠੀਕ ਆ ਜੀ। ਕੀ ਮੁੱਲ ਆ ਜੀ ਇਹਦਾ?
ਇਹਦਾ ਬਿਆਲੀ ਹਜ਼ਾਰ ਜੀ।
ਠੀਕ ਆ ਜੀ, ਮੁੱਲ ਬਾਈ ਬਿਆਲੀ ਹਜ਼ਾਰ ਕਰਦੇ ਆ ਜੀ। ਮੂੰਹ ਮੱਥਾ ਚੈੱਕ ਕਰ ਲਓ ਜੀ, ਸੋਹਣਾ ਮੂੰਹ ਮੱਥਾ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਜੀ, ਦੇਖ ਸਕਦੇ ਹੋ ਜੀ। ਦੋ ਨੰਬਰ ਜੀ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਵੀਰੇ ਤੀਜੇ ਸੂਆ ਸੂਣਾ ਇਹਦੇ ਇਹਦੇ ਛੇ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਹਾਂਜੀ, ਠੀਕ ਆ ਜੀ,
ਤੇ ਪਿਛਲੇ ਸੂਏ ਦਾ ਗਿਆਰਾਂ ਕਿਲੋ ਦੁੱਧ ਸੀਗਾ।
ਠੀਕ ਆ ਜੀ। ਗਿਆਰਾਂ ਕਿਲੋ ਦੁੱਧ ਸੀ ਦਿੱਤਾ ਤੇ ਛੇ ਤਰੀਕ ਨੂੰ ਦਿਨ ਪੂਰੇ ਆ ਜੀ। ਤੋਰ ਕੇ ਦਿਖਾ ਦਿਓ ਜੀ। ਤੀਜੇ ਸੂਏ ਸੂਣਾ ਮੱਝ ਨੇ, ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਨਿਖੜਵੇਂ। ਅਡਰ ਦੀ ਕੁਆਲਿਟੀ ਚੈੱਕ ਕਰ ਲਓ। ਹਜੇ ਦਿਨ ਪਏ ਆ ਜੀ, ਦਿਨ ਤੇਰਾਂ ਚੌਦਾਂ ਦਿਨ ਪਏ ਆ ਸੂਣ ਚ, ਉਦੋਂ ਨੂੰ ਹਵਾਨਾ ਪੂਰਾ ਦੁੱਧ ਨਾਲ ਭਰ ਲੈਣਾ। ਮੂੰਹ ਮੱਥਾ ਚੈੱਕ ਕਰ ਲਓ ਜੀ, ਸੋਹਣਾ ਮੂੰਹ ਮੱਥਾ।
ਰੂਸੀ।
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਜਿਹੜੇ ਵੀਰ ਨੇ ਕਨੈਕਟ ਕਰਨਾ ਕਰ ਸਕਦਾ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹਦਾ ਪਚਾਸੀ ਹਜ਼ਾਰ ਜੀ।
ਠੀਕ ਆ ਜੀ, ਮੁੱਲ ਬਾਈ ਪਚਾਸੀ ਹਜ਼ਾਰ ਰੁਪਿਆ ਕਰਦੇ ਆ, ਮਾਨਤਾਨ ਹੋ ਜਾਊਗਾ ਜੀ?
ਮੈਂ ਕਰਦੇ ਹਾਂ ਜੀ।
ਠੀਕ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਅਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਹੈਵੀ weight ਦੀ ਝੋਟੀ। ਤਿੰਨ ਨੰਬਰ ਜੀ, ਨੀਲੀ ਰਾਵੀ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਨੀਲੀ ਰਾਵੀ ਹੈ, ਤੀਜੇ ਸੂਏ ਸੂਣਾ ਜੀ ਇਹਨੇ।
ਠੀਕ ਆ ਜੀ,
ਇਹਦੇ ਦਸ ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਇਹਦੇ ਦਸ ਤਰੀਕ ਨੂੰ ਦਿਨ ਪੂਰੇ ਆ ਜੀ। ਤੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਇਹਦੇ ਸਾਢੇ ਕੁ ਬਾਰਾਂ ਕਿਲੋ ਦੁੱਧ ਸੀਗਾ ਜੀ।
ਠੀਕ ਆ ਜੀ, ਕੋਈ ਸੀਮਨ ਵਗੈਰਾ ਦਾ ਪਤਾ ਜੀ?
ਨਹੀਂ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਦਸ ਤਰੀਕ ਨੂੰ ਦਿਨ ਪੂਰੇ ਆ, ਪਿਛਲੇ ਸੂਏ ਸਾਢੇ ਬਾਰਾਂ ਕਿਲੋ ਦਿੱਤਾ ਮਾਲਕਾਂ ਦੇ ਦੱਸਣ ਅਨੁਸਾਰ। ਬਾਈ ਦਾ ਵਪਾਰ ਲੈਣ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਮੱਝ ਦੀ ਕੁਆਲਿਟੀ ਚੈੱਕ ਕਰ ਲਓ ਜੀ, ਅਡਰ ਦੀ ਕੁਆਲਿਟੀ ਦੇਖ ਲਓ, ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ 'ਚ ਦੇਖ ਸਕਦੇ ਹੋ, ਸੋਹਣਾ ਮੂੰਹ ਮੱਥਾ। ਹਜੇ ਦਿਨ ਪਏ ਆ ਮੱਝ ਦੇ ਸੂਣ 'ਚ, ਉਦੋਂ ਨੂੰ ਹਵਾਨਾ ਪੂਰਾ ਭਰ ਲੈਣਾ ਜੀ ਦੁੱਧ ਨਾਲ। ਚੈੱਕ ਕਰ ਲਓ ਜੀ। ਠੰਡੀ ਸੀਲ ਆ ਜੀ?
ਹਾਂਜੀ, ਬਹੁਤ ਠੰਡੀ ਸੀ ਜੀ।
ਠੀਕ ਆ ਜੀ, ਇਹਦੀ ਕੀ ਡਿਮਾਂਡ ਆ ਜੀ?
ਇਹਦਾ ਹੀ ਪਚਾਸੀ ਹਜ਼ਾਰ ਹੀ ਹੈ ਜੀ।
ਇਹਦਾ ਵੀ ਪਚਾਸੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ। ਤਿੰਨ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਆਪਣੇ ਘਰ ਦੀ ਮੱਝ ਆ, ਪਿਛਲੇ ਸੂਏ ਸਤਾਰਾਂ ਲੀਟਰ ਦੁੱਧ ਚੋਇਆ ਇਹਦਾ, ਚੌਥੇ ਸੂਏ ਸੂਣਾ ਇਹਨੇ।
ਠੀਕ ਹੈ ਜੀ, ਚੌਥੇ ਸੂਏ ਸੂਣਾ ਜੀ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਠੀਕ ਆ ਜੀ, ਬਾਈ ਕਹਿੰਦਾ ਘਰ ਦੀ ਮੱਝ ਆ, ਸੱਤ ਤਰੀਕ ਨੂੰ ਦਿਨ ਪੂਰੇ ਆ ਤੇ ਪਿਛਲੇ ਸੂਏ ਸਤਾਰਾਂ ਲੀਟਰ ਦੁੱਧ ਦਿੱਤਾ, ਚੌਥੇ ਸੂਏ ਸੂਣਾ ਮੱਝ ਨੇ।
ਸਤਾਰਾਂ ਲੀਟਰ ਦੁੱਧ ਜਿਹੜਾ ਮਰਜ਼ੀ ਚੋਲੇ ਇਹਨੂੰ, ਪੋਲੀ ਬਹੁਤ ਜ਼ਿਆਦਾ ਜਿੰਨੀ ਕਰੇ, ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ ਜੀ, ਠੰਡੀ ਸੀਲ ਵੀ ਪੂਰੀ? ਠੀਕ ਹੈ, ਬਾਈ ਕਹਿੰਦਾ ਠੰਡੀ ਸੀਲ ਪੂਰੀ ਆ, ਧਾਰ ਪੋਲੀ ਬਹੁਤ ਆ, ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਮੂੰਹ ਮੱਥਾ ਦੇਖ ਸਕਦੇ ਹੋ ਤੁਸੀਂ। ਹੈਵੀ weight ਦੀ ਝੋਟੀ,
ਅੰਦਰੋਂ ਦਿਖਾ ਦੇ,
ਤੋਰ ਕੇ ਦਿਖਾ ਦਿਓ ਜੀ। ਠੰਡੀ ਸੀਲ ਦੀ ਬਾਈ ਗਾਰੰਟੀ ਦਿੰਦਾ ਫੁੱਲ।
ਫੁੱਲ ਗਾਰੰਟੀ ਹੈ ਯਾਰ, ਜਿਹੜਾ
ਆਰਡਰ ਦੀ ਕੁਆਲਿਟੀ ਚੈੱਕ ਕਰ ਲਓ, ਹਜੇ ਬਾਕੀ ਦਿਨ ਪਏ ਆ। ਸੋਹਣਾ ਮੂੰਹ ਮੱਥਾ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਜਿਹੜੇ ਵੀਰ ਨੂੰ ਪਸ਼ੂ ਕੋਈ ਵੀ ਜਚੂਗਾ ਬਾਈ ਨਾਲ ਕਨੈਕਟ ਕਰ ਸਕਦਾ ਏ। ਤੇ ਜਿਹੜੇ ਬਾਈ ਵੱਲੋਂ ਮੁੱਲ ਕੀਤੇ ਗਏ ਕੋਈ ਫਿਕਸ ਨਹੀਂ, ਕੋਈ ਵੀ ਵੀਰ ਆਊਗਾ ਮਾਨਤਾਨ ਜ਼ਰੂਰ ਹੋਊਗਾ।
ਇਹਦੀ ਕੀ ਡਿਮਾਂਡ ਆ ਜੀ?
ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਜੀ।
ਠੀਕ ਆ ਜੀ, ਇੱਕ ਲੱਖ ਵੀਹ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ। ਤਿੰਨ ਪੰਜ ਨੰਬਰ ਜੀ।
ਇਹ ਵੀਰੇ ਦੋ ਥਣੀ ਆ।
ਠੀਕ ਆ ਜੀ।
ਇਹਨੂੰ ਚਾਰ ਮਹੀਨੇ ਹੋ ਗਏ ਸੂਈ ਨੂੰ, ਮਗਰ ਕੱਟੀ ਆ, ਪੰਜ ਕਿਲੋ ਦੁੱਧ ਆ ਹੁਣ ਇਸ ਟਾਈਮ।
ਠੀਕ ਆ ਜੀ। ਮਗਰ ਕੱਟੀ ਆ ਜੀ। ਠੀਕ ਆ ਜੀ, ਗੱਭਣਾ ਤਾਂ ਨਹੀਂ?
ਨਹੀਂ ਵੀਰੇ, ਉਹ ਟੀਕਾ ਭਰਾਇਆ ਸੀਗਾ, ਅਗਲੇ ਦੱਸਦੇ ਆ, ਪਤਾ ਨਹੀਂ, ਆਪਾਂ ਨਹੀਂ ਕਹਿ ਸਕਦੇ।
ਠੀਕ
ਵੀਹ ਪੱਚੀ ਦਿਨ ਹੋ ਗਏ ਆ, ਆਪਾਂ ਖਾਲੀ ਕਰਕੇ ਆਏ ਆ।
ਠੀਕ ਆ, ਲਿਆਂਦੀ ਹੋਈ ਆਪਣੀ। ਠੀਕ ਆ ਜੀ। ਬਾਈ ਕਹਿੰਦਾ ਪਹਿਲੇ ਸੂਏ ਸੂਈ ਆ?
ਹਾਂ ਹਾਂ, ਪਹਿਲੇ।
ਪਹਿਲੇ ਸੂਏ ਸੂਈ ਆ, ਪੰਜ ਕਿਲੋ ਦੁੱਧ ਆ ਜੀ।
ਹਾਂ, ਚਾਰ ਮਹੀਨੇ ਸੂਈ ਆ, ਕੱਟੀ ਆ,
ਤੇ ਮਗਰ ਆ ਬੱਚਾ, ਚਾਰ ਮਹੀਨੇ ਹੋ ਗਏ ਸੂਈ ਨੂੰ। ਆ ਮਗਰ ਬੱਚਾ, ਕੱਟੀ ਆ ਜੀ, ਦੋ ਥਣੀ ਆ ਜੀ, ਚੈੱਕ ਕਰ ਲਓ।
ਪਿਓਰ ਦੋ ਥਾਂ।
ਥਣਾਂ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ। ਬਾਕੀ ਕੋਈ ਵੀ ਵੀਰ ਆਊਗਾ, ਆਪਦੀ ਤਸੱਲੀ ਵਾਸਤੇ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚਵਾਈ ਕਰ ਸਕਦਾ ਏ। ਠੰਡੀ ਸੀਲ ਆ ਜੀ?
ਹਾਂ, ਬਹੁਤ ਜ਼ਿਆਦਾ ਜੀ।
ਠੀਕ ਹੈ ਜੀ, ਠੰਡੀ ਸੀਲ ਪੂਰੀ ਆ। ਬੰਦ ਹੋ ਜੀ। ਸੋਹਣਾ ਮੁੱਠੀ ਵਾਲਾ ਥਣ, ਦੋਨੋਂ ਥਣ ਇੱਕੋ ਜਿਹੇ ਸਾਈਜ਼ ਦੇ ਤੇ ਨਿਖੜਵੇਂ। ਇਹਦੀ ਕੀ ਡਿਮਾਂਡ ਆ ਜੀ?
ਇਹਦਾ ਬਵੰਜਾ ਹਜ਼ਾਰ ਜੀ।
ਠੀਕ ਹੈ ਜੀ, ਬਵੰਜਾ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ।
ਜੇ ਕੱਟੀ ਛੱਡ ਜੂ ਕੋਈ ਵੀ, ਦੋ ਹਜ਼ਾਰ ਦੀ ਕੱਟੀ ਰੱਖ ਲਾਂਗੇ, ਪੰਜਾਹ ਦੀ ਦੇ ਦਾਂਗੇ।
ਠੀਕ ਹੈ, ਬਿਨਾਂ ਕੱਟੀ ਤੋਂ ਮਿਲ ਪੈਂਦੀ ਹੈ ਜੀ?
ਹਾਂ, ਬਿਨਾਂ ਕੱਟੀ ਤੋਂ ਮਿਲ।
ਠੀਕ ਆ, ਬਾਈ ਕਹਿੰਦਾ ਜੇ ਕੋਈ ਕੱਟੀ ਨਹੀਂ ਲਿਜਾਣਾ ਚਾਹੁੰਦਾ ਤਾਂ ਛੱਡ ਸਕਦਾ ਹੈ, ਦੋ ਹਜ਼ਾਰ ਰੁਪਇਆ ਲੈਸ ਕੀਤਾ ਜਾਊਗਾ। ਬਵੰਜਾ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ। ਮੂੰਹ ਮੱਥਾ ਚੈੱਕ ਕਰ ਲਓ, ਸੋਹਣਾ ਮੂੰਹ ਮੱਥਾ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਹੂੰ।
ਬਾਕੀ ਜਿਹੜੇ ਵੀ ਬਾਈ ਵੱਲੋਂ ਪ੍ਰਾਈਸ ਕੀਤੇ ਗਏ, ਕੋਈ ਫਿਕਸ ਨਹੀਂ, ਕੋਈ ਵੀ ਵੀਰ ਆਊਗਾ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਧੰਨਵਾਦ ਜੀ।